ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਸਤਿਗੁਰੂ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀ। ਇਹ ਸਾਖੀ ਹਜ਼ੂਰ ਮਹਾਰਾਜ ਜੀ ਦੇ ਸਮੇਂ ਦੀ ਹੈ, ਜਦੋਂ ਡੇਰੇ ਵਿੱਚ ਪਰਚੇਜ਼ ਦੀ ਸੇਵਾ ਲੱਗੀ ਹੋਈ ਸੀ ਤਾਂ ਚੰਡੀਗੜ੍ਹ ਤੋਂ ਸਮਾਨ ਖਰੀਦ ਕੇ ਡੇਰੇ ਵਿੱਚ ਭੇਜਣਾ ਹੁੰਦਾ ਸੀ। ਇਸ ਦੇ ਬਾਰੇ ਇੱਕ ਪਰਚੇਜ਼ ਆਫਿਸ ਇੱਥੇ ਖੁਦ ਆਏ ਹੋਏ ਸਨ। ਉਹਨਾਂ ਨੇ ਸੈਕਟਰੀ ਨੂੰ ਦੱਸਿਆ ਕਿ ਉਹਨਾਂ ਦਾ ਵਿਦੇਸ਼ ਵਿੱਚ ਇੱਕ ਬਿਜ਼ਨਸ ਹੈ ਤੇ ਜਦੋਂ ਉਹਨਾਂ ਨੂੰ ਬਿਆਸ ਵਿੱਚ ਪਰਚੇਜ਼ ਆਫਿਸ ਦੀ ਸੇਵਾ ਮਿਲੀ ਤਾਂ ਹਜ਼ੂਰ ਮਹਾਰਾਜ ਜੀ ਨੇ ਉਹਨਾਂ ਨੂੰ ਬੁਲਾ ਕੇ ਕਿਹਾ ਕਿ ਅਰੋੜਾ ਜੀ, ਤੁਸੀਂ ਡੇਰੇ ਵਿੱਚ ਜਦੋਂ ਵੀ ਖਰੀਦੋਗੇ ਤਾਂ ਇਸ ਗੱਲ ਦਾ ਪੂਰਾ ਧਿਆਨ ਰੱਖਣਾ ਕਿ ਕਦੇ ਵੀ ਬਿੱਲ ਵਿੱਚ ਟੈਕਸ ਦੀ ਹੇਰ-ਫੇਰ ਨਹੀਂ ਹੋਣੀ ਚਾਹੀਦੀ। ਜਿਸ ਤਰ੍ਹਾਂ ਤੂੰ ਆਪਣਾ ਬਿਜ਼ਨਸ ਕਰਦਾ ਸੀ, ਇਹ ਵੀ ਨਾ ਸੋਚਣਾ ਕਿ ਟੈਕਸ ਚੋਰੀ ਕਰਕੇ ਡੇਰੇ ਦੀ ਬਚਤ ਕਰਨੀ ਹੈ। ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਤਾਂ ਫਿਰ ਮਹਾਰਾਜ ਜੀ ਨੇ ਦਰਿਆ ਦੇ ਵੱਲ ਉਂਗਲੀ ਕਰਦੇ ਹੋਏ ਕਿਹਾ ਕਿ ਇਹ ਜਿਹੜਾ ਦਰਿਆ ਚੱਲ ਰਿਹਾ ਹੈ, ਪਾਣੀ ਦਾ ਨਹੀਂ, ਇਹ ਡੇਰੇ ਦੇ ਲਈ ਬਾਬਾ ਜੀ ਨੇ ਮੋਹਰਾਂ ਦੇ ਨਾਲ ਭਰਿਆ ਹੋਇਆ ਹੈ। ਦਰਿਆ ਚੱਲਿਆ ਹੋਇਆ ਹੈ। ਅਸੀਂ ਜਦੋਂ ਵੀ ਚਾਹੀਏ ਇੱਥੋਂ ਜਿੰਨੇ ਮਰਜ਼ੀ ਪੈਸੇ ਕੱਢ ਸਕਦੇ ਹਾਂ। ਡੇਰੇ ਨੂੰ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਜਦੋਂ ਡੇਰੇ ਦੀ ਸ਼ੁਰੂਆਤ ਹੋਈ ਸੀ ਤਾਂ ਉਦੋਂ ਵੀ ਤਾਂ ਸੰਗਤ ਨੇ ਕਿਸ ਤਰ੍ਹਾਂ ਵੱਧ ਚੜ੍ਹ ਕੇ ਉਸ ਦੇ ਨਿਰਮਾਣ ਦੇ ਲਈ ਕਿੰਨਾ ਕੁਝ ਦਿੱਤਾ ਸੀ। ਇਹ ਸਭ ਮਾਲਕ ਖੁਦ ਹੀ ਕਰ ਸਕਦਾ ਹੈ। ਇੰਨੀ ਆਸਾਨੀ ਦੇ ਨਾਲ ਸਭ ਕੁਝ ਹੋ ਗਿਆ ਕਿ ਇਸ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਜਿਸ ਕੰਮ ਵਿੱਚ ਉਹ ਮਾਲਕ ਖੁਦ ਆ ਜਾਵੇ, ਉੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਸਾਡੇ ਸੰਤ ਸਤਿਗੁਰੂ ਕੋਲ ਮਾਲਕ ਦਾ ਇੱਕ ਰੂਪ ਹੈ। ਮਹਾਰਾਜ ਸਾਵਣ ਸਿੰਘ ਜੀ ਦੀ ਫੌਜ ਵਿੱਚ ਨੌਕਰੀ ਕਰਦੇ ਸਨ। ਉਹ ਹਰ ਮਹੀਨੇ ਡੇਰੇ ਵਿੱਚ ਸੇਵਾ ਪਾਉਂਦੇ ਸਨ। ਮਹਾਰਾਜ ਜੀ ਦੀ ਤਨਖਾਹ ਮਿਲਦੇ ਹੀ ਸਭ ਤੋਂ ਪਹਿਲਾਂ ਡੇਰੇ ਵਿੱਚ ਸੇਵਾ ਭੇਜਦੇ ਸਨ ਤੇ ਬਾਅਦ ਵਿੱਚ ਆਪਣੇ ਘਰ ਦੇ ਖਰਚੇ ਲਈ ਭੇਜਦੇ ਸਨ। ਮਹਾਰਾਜ ਜੀ ਦਾ ਬਾਬਾ ਜੈਮਲ ਸਿੰਘ ਜੀ ਦੇ ਨਾਲ ਬਹੁਤ ਪਿਆਰ ਸੀ ਤੇ ਮਹਾਰਾਜ ਜੈਮਲ ਸਿੰਘ ਜੀ ਵੀ ਬਾਬਾ ਜੀ ਨੂੰ ਬਹੁਤ ਪਿਆਰ ਕਰਦੇ ਸਨ। ਉਹਨਾਂ ਨੂੰ ਹਮੇਸ਼ਾ ਚਿੱਠੀ ਲਿਖ ਕੇ ਹਾਲ ਚਾਲ ਪੁੱਛਦੇ ਰਹਿੰਦੇ ਸਨ। ਤਾਂ ਸੰਗਤ ਜੀ, ਲਾਕਡਾਊਨ ਦੇ ਸਮੇਂ ਵੀ ਗੱਲ ਹੁੰਦੀ ਰਹਿੰਦੀ ਸੀ। ਸਾਡੇ ਮੌਜੂਦਾ ਹਜ਼ੂਰ ਮਹਾਰਾਜ ਜੀ, ਜਦੋਂ ਲੋਕਡਾਊਨ ਵਿੱਚ ਬਾਬਾ ਜੀ ਨੇ ਮੈਨੇਜਮੈਂਟ ਨੂੰ ਕਿਹਾ ਕਿ ਜਿੰਨਾ ਵੀ ਲੰਗਰ ਬਣਾਉਣਾ ਪਵੇ, ਉਸ ਨੂੰ ਬਣਾਓ, ਡੇਰੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੋਵੇ। ਨਿਊਜ਼ ਵਾਲਿਆਂ ਦੇ ਮੁਤਾਬਿਕ ਡੇਰੇ ਵੱਲੋਂ ਡੇਢ ਕਰੋੜ ਰੋਜ਼ ਲੰਗਰ ਬਣਾਇਆ ਜਾਂਦਾ ਸੀ। ਇੰਨਾ ਵੱਡਾ ਕੰਮ ਕੋਈ ਰੂਹਾਨੀਅਤ ਤਾਕਤ ਹੀ ਕਰ ਸਕਦੀ ਹੈ। ਅਸੀਂ ਦੇਖਦੇ ਹਾਂ ਕਿ ਅੱਜ ਤੱਕ ਕਦੇ ਵੀ ਡੇਰੇ ਵੱਲ ਕੋਈ ਸਪੈਸ਼ਲ ਸੇਵਾ ਸੰਗਤ ਤੋਂ ਨਹੀਂ ਲਈ ਜਾਂਦੀ। ਸੰਗਤ ਨੂੰ ਕਦੇ ਵੀ ਨਹੀਂ ਕਿਹਾ ਜਾਂਦਾ ਕਿ ਤੁਸੀਂ ਡੇਰੇ ਨੂੰ ਪੈਸਿਆਂ ਦੀ ਸੇਵਾ ਦਿਓ। ਫਿਰ ਵੀ ਸੰਗਤ ਆਪਣੀ ਮਰਜ਼ੀ ਦੇ ਨਾਲ ਗੁਰੂ ਘਰ ਵਿੱਚ ਸੇਵਾ ਦਿੰਦੀ ਹੈ। ਇਹ ਸੰਗਤ ਦਾ ਡੇਰਾ ਹੈ ਤੇ ਡੇਰੇ ਪ੍ਰਤੀ ਉਹਨਾਂ ਦਾ ਪਿਆਰ ਹੈ। ਸੰਗਤ ਦੀ ਦਿੱਤੀ ਹੋਈ ਸੇਵਾ ਵਿਅਰਥ ਨਹੀਂ ਜਾਂਦੀ। ਜਿਸ ਤਰ੍ਹਾਂ ਹਰ ਇੱਕ ਚੀਜ਼ ਦਾ ਡੇਰੇ ਵਿੱਚ ਪ੍ਰਯੋਗ ਕੀਤਾ ਜਾਂਦਾ ਹੈ, ਇਹ ਸਾਨੂੰ ਉੱਥੇ ਸਿੱਖਣਾ ਚਾਹੀਦਾ ਹੈ। ਉੱਥੇ ਕੋਈ ਵੀ ਚੀਜ਼ ਵਿਅਰਥ ਨਹੀਂ ਜਾਂਦੀ, ਉਸ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ ਤੇ ਸੰਗਤ ਵੀ ਤੇ ਸੰਗਤ ਵੀ ਪਿਆਰ ਤੇ ਸ਼ਰਧਾ ਨਾਲ ਸੇਵਾ ਕਰਦੀ ਹੈ, ਸਤਿਗੁਰੂ ਦੇ ਹੁਕਮ ਦੀ ਪਾਲਣਾ ਕਰਦੀ ਹੈ। ਹਰ ਇੱਕ ਚੀਜ਼ ਦੀ ਵਰਤੋਂ ਬਹੁਤ ਵਧੀਆ ਢੰਗ ਨਾਲ ਕੀਤੀ ਜਾਂਦੀ ਹੈ। ਸੰਗਤ ਜੀ, ਡਾਕਟਰ, ਇੰਜੀਨੀਅਰ ਤੇ ਵੱਡੇ ਵੱਡੇ ਅਫਸਰ ਉੱਥੇ ਸੇਵਾ ਕਰਦੇ ਹਨ ਤੇ ਸਤਿਗੁਰੂ ਦੇ ਹੁਕਮਾਂ ਦੀ ਪਾਲਣਾ ਕਰਦੇ ਹਨ। ਉੱਥੇ ਕਰਮੀ ਜਾਂ ਅਹੁਦੇ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ, ਸਭ ਇੱਕ ਸਮਾਨ ਸਮਝੇ ਜਾਂਦੇ ਹਨ। ਸਭ ਨੂੰ ਇੱਕ ਬਰਾਬਰ ਸੇਵਾ ਦਿੱਤੀ ਜਾਂਦੀ ਹੈ। ਉੱਥੇ ਕੋਈ ਵੀ ਵੱਡਾ ਛੋਟਾ ਨਹੀਂ ਹੈ, ਸਾਰੇ ਇੱਕ ਸਮਾਨ ਸੇਵਾ ਕਰਦੇ ਹਨ, ਸਾਥ ਹੀ ਸਤਸੰਗ ਸੁਣਦੇ ਹਨ, ਸਾਰੇ ਇਕੱਠੇ ਹੀ ਖਾਣਾ ਖਾਂਦੇ ਹਨ। ਇਸ ਦੇ ਨਾਲ ਸਾਡਾ ਮਨ ਝੁਕਣਾ ਸਿੱਖਦਾ ਹੈ ਤੇ ਸੰਗਤ ਦੇ ਪ੍ਰਤੀ ਪਿਆਰ ਵੱਧਦਾ ਹੈ ਤੇ ਗੱਲ ਉੱਥੇ ਸਿੱਖਣ ਨੂੰ ਮਿਲਦੀ ਹੈ। ਤੇ ਨਾਲ ਹੀ ਉੱਥੇ ਸਫਾਈ ਦਾ ਇੰਨਾ ਧਿਆਨ ਰੱਖਿਆ ਜਾਂਦਾ ਹੈ ਕਿ ਕਿਤੇ ਵੀ ਕੂੜਾ ਕਰਕਟ ਦਿਖਾਈ ਨਹੀਂ ਦਿੰਦਾ ਤੇ ਜੇਕਰ ਕੋਈ ਛੋਟਾ ਜਿਹਾ ਪੱਤਾ ਵੀ ਡਿੱਗ ਜਾਵੇ ਤਾਂ ਉਹਨੂੰ ਵੀ ਸਾਫ਼ ਕਰ ਦਿੱਤਾ ਜਾਂਦਾ ਹੈ। ਡੇਰੇ ਵਿੱਚ ਕੋਈ ਛੋਟਾ ਜਿਹਾ ਪੱਤਾ ਵੀ ਦੇਖਣ ਨੂੰ ਨਹੀਂ ਮਿਲਦਾ। ਜੇਕਰ ਕੋਈ ਪੱਤਾ ਡਿੱਗ ਵੀ ਜਾਂਦਾ ਹੈ ਤਾਂ ਸੰਗਤ ਉਸ ਨੂੰ ਚੁੱਕ ਲੈਂਦੀ ਹੈ। ਉੱਥੇ ਕੂੜੇਦਾਨ ਪਏ ਹੁੰਦੇ ਹਨ ਤਾਂ ਸੰਗਤ ਉਸ ਨੂੰ ਉਸ ਵਿੱਚ ਪਾ ਦਿੰਦੀ ਹੈ। ਇਸ ਤਰ੍ਹਾਂ ਸੰਗਤ ਸੇਵਾ ਕਰਦੀ ਹੈ। ਉੱਥੇ ਸੰਗਤ ਦਾ ਸਤਿਗੁਰ ਦੇ ਪ੍ਰਤੀ ਇੰਨਾ ਪਿਆਰ ਹੈ ਕਿ ਜੇਕਰ ਪੂਰਾ ਦਿਨ ਸੇਵਾ ਜਾਂ ਭਜਨ ਸਿਮਰਨ ਕਰਨ ਦਾ ਹੁਕਮ ਮਿਲੇ ਤਾਂ ਉਸ ਨੂੰ ਵੀ ਨਿਭਾਉਣ ਵਿੱਚ ਲੱਗ ਜਾਂਦੀ ਹੈ।
ਵਿਸ਼ਵ ਭਰ ਤੋਂ ਉੱਥੇ ਸੰਗਤ ਆਉਂਦੀ ਹੈ ਸਤਿਗੁਰੂ ਦੇ ਦਰਸ਼ਨ ਕਰਨ ਦੇ ਲਈ ਤੇ ਸੰਗਤ ਦੀ ਸੇਵਾ ਕਰਨ ਦੇ ਲਈ ਤੇ ਸਤਸੰਗ ਸੁਣਨ ਦੇ ਲਈ। ਉੱਥੇ ਜਾ ਕੇ ਸੰਗਤ ਇੱਕ ਪਰਿਵਾਰ ਵਾਂਗ ਲੱਗਦੀ ਹੈ। ਇੱਕ ਦੂਜੇ ਨਾਲ ਇੰਨਾ ਪਿਆਰ ਉੱਥੋਂ ਸਿੱਖਣ ਨੂੰ ਮਿਲਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਉਹ ਸਾਡੇ ਆਪਣੇ ਹੀ ਹਨ। ਸਤਸੰਗ ਭਾਈ ਸਾਡੇ ਗੁਰੂ ਭਾਈ ਹਨ। ਇਸ ਤਰ੍ਹਾਂ ਦਾ ਪ੍ਰੇਮ ਸੰਗਤ ਵਿੱਚ ਦੇਖਣ ਨੂੰ ਮਿਲਦਾ ਹੈ। ਸਾਰਿਆਂ ਨੂੰ ਪਿਆਰ ਦੇ ਨਾਲ ਬੁਲਾਇਆ ਜਾਂਦਾ ਹੈ। ਇਸ ਕਰਕੇ ਡੇਰਾ ਰੂਹਾਨੀਅਤ ਦੀ ਇੱਕ ਬਹੁਤ ਵੱਡੀ ਮਿਸਾਲ ਹੈ। ਉੱਥੇ ਸਿਰਫ ਰੂਹਾਨੀਅਤ ਦੇ ਬਾਰੇ ਹੀ ਗੱਲਾਂ ਕੀਤੀਆਂ ਜਾਂਦੀਆਂ ਹਨ। ਇੱਕ ਵਾਰ ਸਤਿਗੁਰੂ ਦੁਆਰਾ ਫਰਮਾਇਆ ਗਿਆ ਸੀ ਕਿ ਇੱਥੇ ਤੁਹਾਨੂੰ ਸਿਰਫ ਰੂਹਾਨੀਅਤ ਹੀ ਮਿਲੇਗੀ। ਸੰਗਤ ਜੀ, ਡੇਰੇ ਵਿੱਚ ਜਾ ਕੇ ਹਰ ਕੋਈ ਆਪਣੇ ਆਪ ਬਦਲ ਜਾਂਦਾ ਹੈ। ਜਿਸ ਨੇ ਕਦੇ ਵੀ ਆਪਣੇ ਘਰ ਵਿੱਚ ਕੰਮ ਨਹੀਂ ਕੀਤਾ ਹੁੰਦਾ, ਕੋਈ ਸੇਵਾ ਨਹੀਂ ਕੀਤੀ ਹੁੰਦੀ, ਉੱਥੇ ਜਾ ਕੇ ਉਹ ਵੀ ਸੇਵਾ ਕਰਨ ਲੱਗ ਜਾਂਦਾ ਹੈ। ਉਸ ਨੂੰ ਆਪਣੇ ਆਪ ਹੀ ਉੱਥੋਂ ਦਾ ਰੰਗ ਚੜ੍ਹਨ ਲੱਗ ਜਾਂਦਾ ਹੈ ਤੇ ਉਹ ਸੰਗਤ ਵੀ ਸੇਵਾ ਤੇ ਸਤਿਗੁਰੂ ਦੀ ਸੇਵਾ ਵਿੱਚ ਲੀਨ ਹੋ ਜਾਂਦਾ ਹੈ। ਇਹ ਚਮਤਕਾਰ ਉੱਥੇ ਦੇਖਣ ਨੂੰ ਮਿਲਦਾ ਹੈ। ਡੇਰੇ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਓਨੀ ਹੀ ਘੱਟ ਹੈ। ਇੱਕ ਉਹੀ ਇਸ ਤਰ੍ਹਾਂ ਦੀ ਜਗ੍ਹਾ ਹੈ ਜਿੱਥੇ ਜਾ ਕੇ ਪਿੱਛੇ ਦਾ ਕੋਈ ਖਿਆਲ ਨਹੀਂ ਰਹਿੰਦਾ। ਸਾਨੂੰ ਇੱਕ ਤਰ੍ਹਾਂ ਨਾਲ ਆਜ਼ਾਦੀ ਮਿਲ ਜਾਂਦੀ ਹੈ। ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਉੱਥੇ ਦੀ ਸੰਗਤ ਹੀ ਇਸ ਤਰ੍ਹਾਂ ਦੀ ਹੈ, ਜਿਹੜਾ ਵੀ ਉੱਥੇ ਜਾਂਦਾ ਹੈ ਉਸ ਦਾ ਵਾਪਸ ਆਉਣ ਨੂੰ ਮਨ ਨਹੀਂ ਕਰਦਾ। ਇਹ ਬਹੁਤ ਵਾਰ ਦੇਖਿਆ ਗਿਆ ਹੈ ਕਿ ਸੁਣਿਆ ਗਿਆ ਹੈ ਕਿ ਉੱਥੇ ਜਾ ਕੇ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਹੈ ਤੇ ਆਪਣੇ ਆਪ ਹੀ ਮਨ ਸੇਵਾ ਵਿੱਚ ਲੱਗ ਜਾਂਦਾ ਹੈ। ਇਹ ਬਾਬਾ ਜੀ ਦੀ ਹੀ ਕਿਰਪਾ ਹੈ ਜਿਸ ਨਾਲ ਮਨ ਸਾਫ਼ ਤੇ ਨਿਰਮਲ ਹੋ ਜਾਂਦਾ ਹੈ। ਕਿਸੇ ਪ੍ਰਤੀ ਕੋਈ ਭੇਦਭਾਵ ਨਹੀਂ ਰਹਿੰਦਾ। ਸਾਰੇ ਇੱਕ ਦੂਜੇ ਨੂੰ ਪਿਆਰ ਨਾਲ ਰਹਿੰਦੇ ਹਨ। ਰਾਧਾ ਸੁਆਮੀ।